ਦੇਖੋ ਜੀ, ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, ਇਹ ਹਸਪਤਾਲ ਕੋਲੋਂ ਦਿਖਾ ਰਹੇ ਹਾਂ ਤੁਹਾਨੂੰ, ਹਸਪਤਾਲ ਤੋਂ ਅੱਡੇ ਵੱਲ ਵੀ। ਇੱਥੇ ਇੱਥੇ ਵਧੀਆ ਜਿੰਨਾ ਜੁਗਾੜ ਜਿਹਾ ਸੀਗਾ ਵਾਧੂ ਦਾ ਸੜਕ ਦੇ ਉੱਤੇ, ਉਹ ਪੱਟਤਾ। ਧੰਨਵਾਦ ਹੈ ਸਰਕਾਰ ਦਾ। ਹੁਣ ਅੱਗੇ ਇੱਥੋਂ ਦੀ ਗੱਡੀ ਲੰਘਣ ਨੂੰ ਥਾਂ ਨਹੀਂ ਹੁੰਦਾ ਸੀ ਤੇ ਅੱਜ ਦੇਖ ਲਓ ਕਿੱਥੋਂ ਕੁ ਤੱਕ ਵਗ ਗਈ। ਇੰਨਾ ਥਾਂ ਸੜਕ ਦਾ ਸੀ ਜਿਹੜਾ ਲੋਕਾਂ ਨੇ ਨੱਪ ਰੱਖਿਆ ਸੀਗਾ, ਪਰ ਹੁਣ ਵਧੀਆ ਹੋ ਗਿਆ, ਪੱਥਰ ਪੁੱਥਰ ਸੁੱਟਤਾ, ਇਹ ਸੜਕ ਚੌੜੀ ਬਣ ਜੂਗੀ, ਠੀਕ ਹੈ, ਲਾਂਘਾ ਟਾਪਾ ਸੌਖਾ ਹੋ ਜੂ। ਆਹ ਦੇਖੋ, ਇੱਥੇ ਵੀ ਕਿੰਨਾ ਕੁਛ ਖੜ੍ਹਾ ਹੁੰਦਾ ਸੀ, ਉਹ ਸਾਰਾ ਕੁਛ ਪਰੇ ਕਰਕੇ ਹੁਣ ਆਹ ਦੇਖੋ, ਆਹ ਸਾਹਮਣੇ ਵੀ ਇੱਧਰ ਵੀ ਸੜਕ ਬਣ ਜੂਗੀ। ਮੈਂ ਤਾਂ ਕਹਿੰਦਾ ਵੀ ਧੰਨਵਾਦ ਹੈ ਸਾਰਿਆਂ ਦਾ ਵੀ ਇਹਨਾਂ ਨੇ ਸੜਕਾਂ ਵੱਡੀਆਂ ਕਰਤੀਆਂ, ਆਉਣਾ ਜਾਣਾ ਸੌਖਾ ਹੋ ਜੂ। ਆਹ ਤਖਤ ਸ੍ਰੀ ਦਮਦਮਾ ਸਾਹਿਬ ਦਾ ਗੇਟ ਆ ਗਿਆ ਮੇਨ ਵੱਡਾ ਜਿਹੜਾ ਸੜਕ 'ਤੇ ਹੈ। ਅਤੇ ਆਹ ਦੇਖੋ ਜੀ, ਅੱਗੇ ਵੀ ਕਿੰਨਾ ਥਾਂ ਖੁੱਲ੍ਹ ਗਿਆ ਹੁਣ। ਇੱਥੇ ਅੱਗੇ ਸਾਰੇ ਕਿਤੇ ਇੱਥੇ ਪਿੱਲਰ ਨੱਪਿਆ ਪਿਆ, ਕਿਤੇ ਕੁਛ ਨੱਪਿਆ ਪਿਆ, ਦੋ ਤਿੰਨ ਗੱਡੀਆਂ ਨਹੀਂ ਲੰਘਦੀਆਂ ਸੀਗੀਆਂ, ਗੱਡੀ ਖੜ੍ਹਾਉਣ ਵਾਲੀ ਗੱਲ ਹੀ ਪਰੇ ਹੈ। ਆਹ ਵੀ ਸਾਰਾ ਆਪਾਂ ਤਾਂ ਕਹਿੰਦੇ ਹਾਂ ਵੀ ਕਿਤੇ ਪਾਸੇ ਮਾਰਕੀਟ ਬਣਾਈ ਜਾਵੇ, ਮਾਰਕੀਟ ਦੇ ਵਿੱਚ ਹੀ ਸਭ ਕੁਛ, ਰੇਹੜੀਆਂ ਰੂੜੀਆਂ ਲਾਈਆਂ ਜਾਣ, ਠੀਕ ਹੈ। ਪਰ ਐਂ ਨਹੀਂ ਹੁੰਦਾ ਵੀ ਸੜਕਾਂ 'ਤੇ ਸਾਰਾ ਕੁਛ ਲੱਗੇ। ਹਰ ਇੱਕ ਸ਼ਹਿਰ 'ਚ ਹੋਣਾ ਚਾਹੀਦਾ, ਠੀਕ ਹੈ, ਹਰ ਇੱਕ ਕਸਬੇ 'ਚ ਹੋਣਾ ਚਾਹੀਦਾ। ਕਿਵੇਂ ਲੱਗਿਆ ਜੀ ਤੁਹਾਨੂੰ, ਮੈਨੂੰ ਜ਼ਰੂਰ ਦੱਸਿਓ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।